ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ Tirath Singh ਪਨੈਕਲ, ਜਿਹੜੇ ਹਮੇਸ਼ਾ ਚੰਗੇ ਚੰਗੇ ਵਿਸ਼ਿਆਂ ਨਾਲ ਸਟੂਡੈਂਟਸ ਨੂੰ ਸਾਵਧਾਨ ਕਰਦੇ ਨੇ। Canada ਤੋਂ ਚਿੰਤਾ ਦੀ ਲਕੀਰ ਉਹਨਾਂ ਸਾਰੇ ਸਟੂਡੈਂਟਸ ਦੇ ਮਨ ਤੇ ਆ ਗਈ ਜਿਨ੍ਹਾਂ ਦੀਆਂ ਫਾਈਲਾਂ ਪੈਂਡਿੰਗ ਨੇ। ਅਗਰ ਪੈਂਡਿੰਗ ਫਾਈਲਾਂ 'ਚੋਂ ਰਿਫਿਊਜ਼ਲ ਆਉਂਦੀ ਹੈ ਤੇ ਕੀ ਨਵੇਂ ਸਿਰੇ ਤੋਂ GIC ਦੇਣਾ ਪੈਣਾ? ਕਈ ਤਰ੍ਹਾਂ ਦੇ ਸਵਾਲ ਨੇ। ਪੈਂਡਿੰਗ ਫਾਈਲਾਂ ਦੇ ਰਿਜ਼ਲਟ ਆ ਕਿਉਂ ਨਹੀਂ ਰਹੇ, ਆਉਣਗੇ ਕਦੋਂ? Tirath Singh ਪਨੈਕਲ ਸਾਡੇ ਨਾਲ ਮੌਜੂਦ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਪੈਂਡਿੰਗ ਫਾਈਲਾਂ ਬਹੁਤ ਨੇ Canada ਤੇ ਸਟੂਡੈਂਟ ਬੜੇ ਚਿੰਤਤ ਨੇ, ਕਿਤੇ GIC ਦੁਬਾਰਾ ਤਾਂ ਨਹੀਂ ਦੇਣਾ ਪੈਣਾ?
ਸਰ ਬਿਲਕੁਲ, ਮੈਂ ਨਾ ਪਹਿਲਾਂ ਹੀ ਸਟਾਰਟਿੰਗ 'ਚ ਕਹਿ ਦੇਵਾਂ ਕਿ ਹਰ ਬੱਚੇ ਦੇ ਨਾਲ ਜ਼ਰੂਰ ਅਸੀਂ ਖੜ੍ਹੇ ਹਾਂ। ਸਪੈਸ਼ਲੀ ਮੇਰੇ ਕੋਲ ਜਿਹੜੀਆਂ ਫਾਈਲਾਂ ਲੱਗੀਆਂ, ਮੇਰੇ ਕੋਲ ਵੀ ਸਰ ਵਾਧੂ ਫਾਈਲਾਂ ਜਿਨ੍ਹਾਂ ਦੇ ਰਿਜ਼ਲਟ ਹੋਲਡ ਤੇ ਆ। ਬੱਚਿਆਂ ਦਾ ਕੋਈ ਕਸੂਰ ਨਹੀਂ, ਬੱਚਿਆਂ ਨੇ ਸਹੀ ਸਲਾਹਕਾਰ ਵੀ ਚੁਣਿਆ, ਬੱਚਿਆਂ ਨੇ ਸਹੀ ਕਾਲਜ ਵੀ ਲਿਆ, ਸਹੀ ਕੋਰਸ ਵੀ ਲਿਆ, ਸਭ ਕੁਝ ਹੀ ਸਹੀ ਕੀਤਾ, ਬਟ ਸਰ ਉਹਨਾਂ ਦੀਆਂ ਫਾਈਲਾਂ ਸਟਕ ਹੋ ਗਈਆਂ। ਬਹੁਤ ਸਾਰੇ ਬੱਚੇ ਦੀਆਂ B V L biometric validation letter mostly ਉਦੋਂ ਆਉਂਦੀ ਜਦੋਂ ਰਿਜ਼ਲਟ ਲਿਆ ਗਿਆ ਹੁੰਦਾ, ਪਰ ਕਿਸੇ ਨਾ ਕਿਸੇ ਟੈਕਨੀਕਲ ਐਰਰ, ਐਮਬੈਸੀ ਦੇ ਐਰਰ ਹੀ ਆ, ਹੋਰ ਕਿਸੇ ਦਾ ਮੈਂ ਤਾਂ ਕਹੂੰ ਤੁਹਾਡੇ ਸਲਾਹਕਾਰ ਜਾਂ ਸਾਡੇ ਬੱਚਿਆਂ ਨੂੰ ਤਾਂ ਪਤਾ ਡੇਲੀ ਸਕਰੀਨਸ਼ਾਟ ਲੈ ਰਹੇ ਆ, ਐਰਰ ਕਰਕੇ ਉਹਨਾਂ ਦੀਆਂ ਫਾਈਲਾਂ ਹੋਲਡ ਤੇ ਚਲੇ ਗਈਆਂ। ਹੋਲਡ ਤੇ ਚੱਲ ਗਈਆਂ ਸਰ ਦੋ ਦੋ ਤਿੰਨ ਤਿੰਨ ਮਹੀਨੇ, ਕਈਆਂ ਨੂੰ ਤਾਂ ਚਾਰ ਚਾਰ ਮਹੀਨੇ ਪਲੱਸ ਵੀ ਜਿਹੜੇ ਕਿ ਹੋ ਚੁੱਕੇ ਆ ਕਿ ਫਾਈਲਾਂ ਦੇ ਰਿਜ਼ਲਟ ਨਹੀਂ ਆ ਰਹੇ। ਸੋ ਹੁਣ ਟੈਨਸ਼ਨ ਵੱਧਦੀ ਜਾ ਰਹੀ ਹੈ ਕਿ ਸਾਡੀ ਕੀ ਗਲਤੀ ਹੋਈ। ਇੱਕ ਪਾਸੇ ਮਸ਼ਹੂਰੀਆਂ ਦੇਖ ਲਈਆਂ, ਚੌਵੀ ਘੰਟੇ ਰਿਜ਼ਲਟ, ਸੱਚੀ ਸੀ ਮਸ਼ਹੂਰੀ, ਮੇਰਾ ਵੀ ਚੌਵੀ ਘੰਟੇ ਦੇ ਬੱਚੇ 'ਚ ਰਿਜ਼ਲਟ ਆਇਆ, ਅੜਤਾਲੀ ਘੰਟੇ 'ਚ ਵੀ ਆਇਆ, ਇਹ ਬਿਲਕੁਲ ਸੱਚਾਈ ਹੈ। ਹਫਤੇ ਦਸ ਦਿਨ 'ਚ ਤਾਂ ਵਾਧੂ ਜਿਹੜਾ ਕਿ ਮੈਂ ਤਾਂ ਕਹੂੰਗਾ ਇਸ ਵੇਲੇ ਕਹਿਰ ਹੀ ਹੋਇਆ ਹੋਇਆ ਰਿਜ਼ਲਟਸ ਦਾ, ਬਟ ਪੈਂਡਿੰਗ ਫਾਈਲ ਬੱਚੇ ਵੀ ਹੈਗੇ ਆ। ਸੋ ਉਹਨਾਂ ਦੀ ਮੈਂ ਗੱਲ ਕਰੂੰਗਾ ਹੁਣ ਉਹਨਾਂ ਕੋਲ ਆਪਸ਼ਨਸ ਕੀ ਬਚਦੀਆਂ। ਪਹਿਲੀ ਗੱਲ ਤਾਂ ਵਾਹਿਗੁਰੂ ਕਰੇ ਤੁਹਾਡਾ ਵੀਜ਼ਾ ਆਵੇ Time ਨਾਲ। ਹੁਣ ਤਾਂ ਚਲੋ ਬੱਚਿਆਂ ਦਾ ਜਨਵਰੀ ਪੋਸੀਬਲ ਨਹੀਂ ਹੈ ਨਹੀਂ ਇਨਟੇਕ, ਉਹ ਡੈਫਰ ਕਰਨਾ ਹੀ ਪੈਣਾ। ਅਸੀਂ ਤਾਂ ਆਪਣੇ ਬੱਚਿਆਂ ਦਾ ਪਾ ਚੁੱਕੇ ਹਾਂ, ਤੁਹਾਡੀ ਵੀ ਫਾਈਲ ਜਿੱਥੋਂ ਲੱਗੀ ਹੈ ਤੇ ਬੜਾ ਅਗਲੇ ਵਟਐਵਰ ਦਾ ਕਮਿੰਗ ਇਨਟੇਕ ਹੈਗਾ ਉਹਦੀ ਡੈਫਰ ਤੁਸੀਂ ਜ਼ਰੂਰ ਪਾ ਕੇ ਐਮਬੈਸੀ ਨੂੰ ਵੈਬ ਫਾਰਮ ਨੂੰ ਅਪਡੇਟ ਕਰ ਦਿਓ। ਦੂਸਰੀ ਗੱਲ ਹੈਗੀ ਆ, ਵਾਹਿਗੁਰੂ ਕਰੇ ਤੁਹਾਡਾ ਵੀਜ਼ਾ ਆਵੇ। ਜੇ ਤਾਂ ਵੀਜ਼ਾ ਆ ਜਾਂਦਾ ਸਰ ਫਿਰ ਤਾਂ ਕੁਝ ਕਰਨ ਦੀ ਲੋੜ ਨਹੀਂ ਆ, ਫਿਰ ਜਿਹੜਾ ਵੀ ਇਨਟੇਕ ਹੋਊਗਾ ਪੋਸੀਬਲ, ਜਿਹੜਾ ਵੀ ਤੁਹਾਨੂੰ ਮਿਲਿਆ ਮਈ ਸਪਟੰਬਰ, ਜਿਹੜਾ ਵੀ ਅਗਲਾ ਜੁਲਾਈ ਆ, ਤੇ ਤੁਸੀਂ ਸਿਰਫ ਟਿਕਟ ਲੈਣੀ ਆ, ਉਹ ਇੱਕ ਮਹੀਨਾ ਕੁ ਪਹਿਲਾਂ ਚਲੇ ਜਾਣਾ ਵਾ। ਤੇ ਜੇ ਪਰ ਰੱਬ ਨਾ ਕਰੇ ਰਿਫਿਊਜ਼ਲ ਆਉਂਦੀ ਆ ਤੇ ਬਿਲਕੁਲ ਸਰ ਸੱਚਾਈ ਆ, then ਜਿਹੜੀ ਦੁਬਾਰਾ ਫਾਈਲ SDS ਕੈਟੇਗਰੀ 'ਚ ਨਾ ਉਹ ਡਬਲ GIC ਨਾਲ ਹੀ ਲੱਗਣੀ ਆ ਤੇ ਉਹ ਕਰਨਾ ਹੀ ਪੈਣਾ। ਹੁਣ ਇੱਥੇ ਕੀ ਇੱਕ ਸਵਾਲ ਉੱਠ ਜਾਣਾ ਕਈਆਂ ਨੂੰ ਹੋਣੀ ਹੈ ਕਿ ਮੈਂ ਫਾਈਲ ਵਿਡਰਾਅ ਕਰ ਦਿੰਦਾ, ਨਾਲ ਦੀ ਨਾਲ ਨਵੀਂ ਫਾਈਲ ਲਾ ਦਿੰਦਾ। ਸਰ ਮੈਨੂੰ ਲਾਈਵ ਸ਼ੋਅ ਕੱਲ੍ਹ ਵੀ ਬੱਚਿਆਂ ਨੇ ਭੇਜਿਆ ਕਿ ਸਰ ਮੇਰੀ ਫਾਈਲ ਵਿਡਰਾਅ ਪਾਈ, ਮੈਂ ਅੱਜ ਹੀ ਫਾਈਲ ਨਵੀਂ ਲਾਉਣ ਲੱਗਾ। ਬੱਚਿਆਂ ਨੂੰ ਕੀ ਲੱਗਦਾ ਜਦੋਂ ਆਪਾਂ ਫਾਈਲ ਦੀ ਆਪਾਂ ਵੈਬ ਫਾਰਮ ਵਿਡਰਾਅਲ ਦੀ ਪਾਉਂਦੇ ਕਿ ਵੈਬ ਫਾਰਮ ਆਉਂਦਾ ਕਿ ਤੁਹਾਨੂੰ ਸਾਡੀ ਐਪਲੀਕੇਸ਼ਨ ਤੁਹਾਡੀ ਐਪਲੀਕੇਸ਼ਨ ਮਿਲੀ ਆ, ਬੱਚਿਆਂ ਨੂੰ ਲੱਗਣ ਲੱਗ ਪੈਂਦਾ ਕਿ ਹੁਣ ਫਾਈਲ ਵਿਡਰਾਅ ਹੋ ਗਈ, ਜਦ ਕਿ ਉਹ ਵਿਡਰਾਅ ਨਹੀਂ ਹੁੰਦੀ, ਉਹ ਤਾਂ ਸਿਰਫ ਤੁਹਾਡੀ ਰਿਕੁਐਸਟ ਗਈ ਆ। ਚੰਗੀ ਤਰ੍ਹਾਂ ਉਸ Letter ਨੂੰ ਪੜ੍ਹੋ ਤੇ ਲਿਖਿਆ ਹੁੰਦਾ ਹੁਣ ਵੀਜ਼ਾ ਆਫੀਸਰ ਡਿਸਾਈਡ ਕਰੇਗਾ ਕਿ ਉਹਨੇ ਤੁਹਾਡੀ ਫਾਈਲ ਵਿਡਰਾਅਲ ਕਰਨੀ ਆ ਜਾਂ ਨਹੀਂ ਕਰਨੀ। ਜਦੋਂ ਤੱਕ ਵੀਜ਼ਾ ਆਫੀਸਰ ਵੱਲੋਂ ਐਮਬੈਸੀ ਵੱਲੋਂ ਤੁਹਾਡੀ ਜੀ ਸੀ ਕੀ ਪੋਰਟਲ ਤੇ ਤੁਹਾਨੂੰ ਤੁਹਾਡੀ ਵਿਡਰਾਅਲ ਦੀ, ਤੁਹਾਡੀ your file has been withdrawal ਦਾ ਜਿਹੜਾ ਪ੍ਰੋਪਰ ਤੁਹਾਨੂੰ ਸਰਟੀਫਿਕੇਟ ਨਹੀਂ ਆਉਂਦਾ, ਉਦ ਤੱਕ ਤੁਸੀਂ ਫਾਈਲ ਦੁਬਾਰਾ ਨਾ ਲਾਇਓ। ਇਹ ਤਾਂ ਕਹਿ ਰਿਹਾ ਤਜਰਬੇ ਨਾਲ ਕਹਿ ਰਿਹਾ, ਬਹੁਤ ਸਾਰੇ ਬੱਚੇ ਆ ਜਿਹੜੇ ਸਾਲ ਸਾਲ, ਡੇਢ ਡੇਢ ਸਾਲ ਇਹਨਾਂ ਚੀਜ਼ਾਂ ਕਰਕੇ ਫਸੇ ਆ। ਇੱਕ ਟਾਈਮ ਤੇ ਦੋ ਦੋ ਫਾਈਲਾਂ ਤੁਹਾਡੀਆਂ ਜਦੋਂ ਲੱਗੀਆਂ, ਡੇਟ ਆਫ ਬਾਅਦ U C U C I number clash ਹੋਇਆ ਤੇ ਫਾਈਲਾਂ ਜਿਹੜੀਆਂ ਹੋਲਡ ਤੇ ਜਮ੍ਹਾਂ ਚੱਲ ਜਾਣੀਆਂ, ਅੱਗੇ ਤੁਸੀਂ ਜਿਹੜੇ ਖਰਾਬ ਹੋਏ ਹੋਏ ਆ। ਸੋ ਇਹੀ ਇੱਕ ਜਿਹੜਾ ਹੁਣ ਬੱਚਿਆਂ ਕੋਲ ਸੋਲੂਸ਼ਨ ਜਿਹੜਾ ਮੈਂ ਤਾਂ ਕਹੂੰਗਾ ਕਿ ਆਪਾਂ ਸਿਰਫ ਪ੍ਰੇ ਕਰ ਸਕਦੇ ਆ, ਜਾਂ ਟੈਕਨੀਕਲੀ ਗੱਲ ਕਰਾਂ, ਵੀਕਲੀ ਬੇਟਾ ਅਸੀਂ ਜੋ ਆਪਣੇ ਬੱਚਿਆਂ ਨਾਲ ਕਰ ਰਹੇ ਆ, ਦੋ ਵੈਬ ਫਾਰਮ ਰੇਜ਼ ਕਰ ਲਏ ਤੇ ਮੈਂ ਦੱਸ ਵੀ ਦਵਾਂ, ਅੱਜ ਕੱਲ੍ਹ ਹਜੇ ਜਵਾਬ ਨਹੀਂ ਆ ਰਿਹਾ, ਬੜਾ ਸਲੋ ਆ ਕਾਲ ਵਾਲਾ। ਜਦੋਂ ਤੋਂ ਵੀ ਇਹ ਸਿਸਟਮ ਜਿਹੜੇ ਡੈਲੀਗੇਟਸ ਇੰਡੀਆ ਤੋਂ ਬਾਹਰ ਗਏ ਆ, ਉਹ ਉਹਦੇ ਤੇ ਵੀ ਬਹੁਤ ਜ਼ਿਆਦਾ ਸਲੋ ਰਿਸਪੌਂਸ ਹੈਗਾ। ਸੋ ਵੈਬ ਫਾਰਮ ਤੇ ਵੀ ਸਲੋ ਰਿਸਪੌਂਸ ਹੈਗਾ, but only thing we can do, just raise the web forms. ਹੋਰ ਆਪਾਂ ਕੁਝ ਨਹੀਂ ਕਰ ਸਕਦੇ। ਅਗਲੇ ਤੋਂ ਆਪਾਂ ਸਿਰਫ ਮਿੰਨਤ ਤਰਲਾ ਰਿਕੁਐਸਟ ਹੀ ਕਰ ਸਕਦੇ ਹਾਂ, ਇਹੀ ਕਰੋ ਬੇਟਾ, ਹੋ ਹੀ that is the only the best option. ਹੋਰ ਕੋਈ ਵੀ ਆਪਸ਼ਨ ਇਸ ਵੇਲੇ ਸਟੂਡੈਂਟ ਕੋਲ ਅਵੇਲੇਬਲ ਨਹੀਂ ਹੈਗੀ। ਇਹਦੇ 'ਚ ਕਿਸੇ ਦਾ ਕਸੂਰ ਨਹੀਂ ਹੈਗਾ ਕਿ ਹਾਂ ਵੀ ਫਾਈਲ ਹੋਲਡ ਤੇ ਚੱਲ ਗਈ, ਬਟ ਇਸ ਚੀਜ਼ ਨੂੰ ਮੈਂ ਦੁਬਾਰਾ ਕਹੂੰਗਾ, ਕਿਤੇ ਡੈਸਪਰੇਟ ਹੋ ਕੇ, ਫਰਸਟ੍ਰੇਟ ਹੋ ਕੇ ਕੋਈ ਇਦਾਂ ਦਾ ਰੋਂਗ ਡਿਸੀਜਨ ਆਪਾਂ ਕੋਈ ਹੋਰ ਬੱਚਾ ਲੈ ਸਕੀ, ਆਪਾਂ ਜ਼ਿਆਦਾ ਹੀ ਹੋਰ ਅਗਲੇ ਆਉਣ ਵਾਲੇ ਸਮੇਂ 'ਚ ਫਸ ਜਾਈਏ। ਹੋਰ ਵੀ ਤੁਹਾਨੂੰ ਕੋਈ ਡਾਊਟ ਆ, ਪ੍ਰੋਫਾਈਲ ਟੂ ਪ੍ਰੋਫਾਈਲ ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਆ। ਆਫਿਸ ਵਿਜ਼ਿਟ ਕਰੋ ਬੇਟਾ, ਪਰਸਨਲੀ ਮਿਲ ਕੇ ਜਾਓ, ਸਾਰੇ ਡਾਊਟ ਕਲੀਅਰ ਕਰੋ, then ਜਿਹੜੀ ਆਪਣੀ ਕਿਸਮਤ ਆ ਸਾਡੇ ਹੱਥਾਂ 'ਚ ਦੇ ਕੇ ਜਾਓ। ਨਾਰਮਲੀ ਤਾਂ ਸਾਰਾ ਏਜੰਟਾਂ ਨੇ ਕਹਿਣਾ ਹੀ ਉਸ ਏਜੰਟ ਦੀ ਫਾਈਲ ਫਸੀ ਹੋਈ ਆ, ਤੂੰ ਮੇਰੇ ਕੋਲ ਆ। ਮੈਂ ਤਾਂ ਇੱਥੇ ਐਡਮਿਟ ਕਰ ਰਿਹਾ, ਮੇਰੀਆਂ ਫਾਈਲਾਂ ਵੀ ਫਸੀਆਂ, ਹੋਲਡ ਤੇ ਗਈਆਂ ਹੋਈਆਂ। ਕਿਸੇ ਦਾ ਇਹਦੇ ਵਿੱਚ ਕਸੂਰ ਨਹੀਂ ਹੈਗਾ, ਇਹ ਟੈਕਨੀਕਲ ਆ, ਕਲੈਰੀਕਲ ਜਦੋਂ ਮੈਂ ਕਹੂੰਗਾ ਕਿਸੇ ਤਰ੍ਹਾਂ ਦਾ ਵੀ ਐਮਬੈਸੀ ਦੇ ਸਾਈਡ ਤੋਂ ਜਿਹੜਾ ਕੀ ਐਰਰ ਹੈਗਾ। ਸੋ ਉਹ ਹੀ ਆਪਣੇ ਵੱਲੋਂ ਸੌਰਟ ਆਊਟ ਕਰਨਗੀਆਂ ਜਦੋਂ ਆਪਾਂ ਲਗਾਤਾਰ ਵੈਬ ਫਾਰਮ ਰੇਜ਼ ਕਰਨਗੀਆਂ। ਤੇ ਉਮੀਦ ਕਰਦਾ ਪੈਂਡਿੰਗ ਫਾਈਲਸ ਵਾਲੇ ਦੇ ਸਭ ਤੋਂ ਪਹਿਲਾਂ ਤੁਹਾਡੇ ਵੀਜ਼ੇ ਜ਼ਰੂਰ ਆਉਣ। ਜੇ ਤੁਸੀਂ ਵੀ ਇਹ ਸ਼ੋਅ ਸੁਣ ਰਹੇ ਆ ਤੇ ਮੈਂ ਤਾਂ ਕਹੂੰਗਾ ਕਿ ਜਲਦੀ ਤੋਂ ਜਲਦੀ ਤੁਹਾਡਾ ਵੀਜ਼ਾ ਵੀ ਆਵੇ। ਸਾਡੇ ਸਾਰੇ ਸਟੂਡੈਂਟ ਲਈ ਮੇਰੇ ਡੇਲੀ ਦੀ ਇਹੀ ਪ੍ਰੇ ਹੁੰਦੀ ਹੈ ਕਿ ਜ਼ਰੂਰ ਤੁਹਾਡੇ ਜਿਹੜੇ ਵੀ ਪੈਸੇ ਦਾਅ ਤੇ ਲੱਗੇ ਆ, ਸਹੀ ਤਰੀਕੇ ਨਾਲ ਜ਼ਰੂਰ ਸਿਰੇ ਤੁਸੀਂ ਸਾਰੇ ਬੱਚੇ ਲੱਗੋ।
ਬਿਲਕੁਲ ਜੀ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਹਮੇਸ਼ਾ ਹੀ ਸ਼ੇਅਰ ਕਰਦੇ ਨੇ Tirath Singh ਜੀ। ਸੋ ਤੀਰਥ ਜੀ, ਸਤਿ ਸ਼੍ਰੀ ਅਕਾਲ। ਔਰ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੁਸੀਂ ਤੀਰਥ ਜੀ ਦੇ ਨਾਲ ਹੋਰ ਕਲੈਰਿਟੀ ਲੈ ਸਕਦੇ ਹੋ। ਬਹੁਤ ਧੰਨਵਾਦ।